ਹਾਂਜੀ, ਮੇਰੀ ਭੈਣਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਹਾਂਜੀ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤੀਰਾ ਸਹੀ ਤਰੀਕੇ ਨਾਲ ਜੋੜਨਾ ਦੱਸਾਂਗੇ ਤੇ ਜਿਹੜੀ ਕਿ ਆਪਾਂ ਤੀਰੇ ਦੀ ਗੁੰਮ ਸਿਲਾਈ ਹੋ ਜੇ, ਠੀਕ ਹੈ ਜੀ। ਦੇਖੋ, ਆਪਾਂ ਸੂਟ ਦਾ ਫਰੰਟ ਤੇ ਬੈਕ ਸਟਿਚ ਕਰ ਲਿਆ। ਦੇਖੋ, ਬੈਕ ਦਾ ਗਲਾ ਵੀ ਆਪਣਾ ਸਟਿਚ ਕੀਤਾ ਹੋਇਆ ਤੇ ਫਰੰਟ ਦਾ ਗਲਾ ਵੀ ਆਪਣਾ ਸਟਿਚ ਕੀਤਾ ਹੋਇਆ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਨਾ, ਤੇ ਆਪਣਾ ਸਿੱਧੇ ਨਾਲ ਸਿੱਧਾ ਕੱਪੜਾ ਮਿਲਾ ਲੈਣਾ ਇਸ ਤਰੀਕੇ ਨਾਲ, ਠੀਕ ਹੈ ਜੀ। ਆਪਣਾ ਸਿੱਧੇ ਨਾਲ ਸਿੱਧਾ ਕੱਪੜਾ ਇਹ। ਤੇ ਇਸ ਤੋਂ ਬਾਅਦ ਆਪਾਂ ਫਰੰਟ ਗਲਾ ਇਸ ਤਰੀਕੇ ਨਾਲ ਰੱਖਾਂਗੇ ਬੈਕ ਗਲੇ ਦੇ ਉੱਪਰ ਇਸ ਤਰੀਕੇ ਨਾਲ। ਤੇ ਜਿਹੜੀ ਆਪਾਂ ਰੇਪ ਟਾਕੀ ਲਾਈ ਸੀ, ਉਹਨੂੰ ਆਪਾਂ ਵੱਧਵੀਂ ਰੱਖਾਂਗੇ ਇਸ ਤਰੀਕੇ ਨਾਲ, ਗਲੇ ਤੋਂ ਬਾਹਰ-ਬਾਹਰ ਰੱਖਾਂਗੇ, ਠੀਕ ਹੈ ਜੀ। ਤੇ ਇਹਨੂੰ ਆਪਾਂ ਕੀ ਕਰਨਾ, ਜਿਹੜਾ ਰੇਪ ਟਾਕੀ ਉਹਨੂੰ ਆਪਾਂ ਇਸ ਤਰੀਕੇ ਨਾਲ ਫਰੰਟ ਵਾਲੇ ਗਲੇ ਦੇ ਉੱਪਰ ਫੋਲਡਿੰਗ ਕਰ ਦੇਣਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਪੈਰ ਪੈਰ ਦੀ ਸਿਲਾਈ ਲਾ ਦਿਆਂਗੇ। ਠੀਕ ਹੈ ਜੀ। ਇੱਥੇ ਮੋਢੇ ਵਾਲੀ ਸਾਈਡ ਆਪਾਂ ਡਬਲ ਸਿਲਾਈ ਕਰ ਦਿਆਂਗੇ। ਤੇ ਸਿੱਧਾ ਕਰਨ ਤੋਂ ਬਾਅਦ ਆਪਣਾ ਇਸ ਤਰੀਕੇ ਨਾਲ ਆ ਜਾਊਗਾ ਤੀਰਾ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ। ਤੇ ਇੱਥੋਂ ਆਪਣੀ ਇਸ ਤਰੀਕੇ ਨਾਲ ਇੱਥੇ ਤਰਪਾਈ ਹੋ ਜੂਗੀ, ਠੀਕ ਹੈ ਜੀ। ਇਸ ਤੋਂ ਬਾਅਦ ਦੂਸਰੀ ਸਾਈਡ ਆਪਾਂ ਇਸ ਤਰੀਕੇ ਨਾਲ ਸੇਮ ਲਾਵਾਂਗੇ। ਆਪਾਂ ਕਿਸ ਤਰੀਕੇ ਨਾਲ ਲਾਉਣਾ ਹੈ, ਦੇਖੋ, ਆ ਆਪਣਾ ਬੈਕ ਵਾਲਾ ਪਾਸਾ ਆ ਗਿਆ ਤੇ ਇਹ ਆਪਣਾ ਫਰੰਟ ਵਾਲਾ ਪਾਸਾ ਹੋ ਗਿਆ, ਠੀਕ ਹੈ ਜੀ। ਬੈਕ ਵਾਲੇ ਦੇ ਪਾਸੇ ਦੇ ਉੱਪਰ ਆਪਾਂ ਫਰੰਟ ਵਾਲਾ ਪਾਸਾ ਇਸ ਤਰੀਕੇ ਨਾਲ ਰੱਖ ਦੇਣਾ ਤੇ ਜਿਹੜੀ ਆਪਾਂ ਰੇਪ ਟਾਕੀ ਲਾਈ ਹੈ, ਉਹਨੂੰ ਆਪਾਂ ਵੱਧਵੀਂ ਰੱਖਾਂਗੇ ਗਲੇ ਤੋਂ ਬਾਹਰ-ਬਾਹਰ, ਠੀਕ ਹੈ ਜੀ। ਗਲੇ ਤੋਂ ਬਾਹਰ-ਬਾਹਰ ਰੱਖਾਂਗੇ। ਇਸ ਤੋਂ ਬਾਅਦ ਇਹਨੂੰ ਆਪਾਂ ਇਸ ਤਰੀਕੇ ਨਾਲ ਫਰੰਟ ਵਾਲੇ ਗਲੇ ਦੇ ਉੱਪਰ ਫੋਲਡ ਕਰ ਦਿਆਂਗੇ। ਸਿਰਫ ਆਪਾਂ ਜਿਹੜੀ ਬੈਕ ਗਲੇ ਦੀ ਟਾਕੀ ਲਾਈ, ਉਹ ਫੋਲਡ ਕਰਨੀ ਹੈ, ਬੈਕ ਗਲੇ ਦਾ ਕੱਪੜਾ ਫੋਲਡ ਨਹੀਂ ਕਰਨਾ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਇਸ ਤੋਂ ਬਾਅਦ ਆਪਾਂ ਪੈਰ ਪੈਰ ਦੀ ਲਾ ਦਾਂਗੇ ਸਿਲਾਈ। ਤੇ ਇੱਥੇ ਆਪਾਂ ਡਬਲ ਸਿਲਾਈ ਕਰ ਦਿਆਂਗੇ। ਠੀਕ ਹੈ ਜੀ। ਦੇਖੋ, ਗਲਾ ਸਿੱਧੇ ਕਰਨ ਤੋਂ ਬਾਅਦ ਆਪਣਾ ਇਸ ਤਰੀਕੇ ਨਾਲ ਆਊਗਾ, ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ। ਤੇ ਇੱਥੇ ਆਪਣੀ ਬਿਲਕੁਲ ਗੁੰਮ ਹੋ ਗਈ ਤੀਰੇ ਦੀ ਸਿਲਾਈ ਜੀ ਇਹ ਆਪਣੀ ਇੱਥੋਂ। ਤੇ ਆਹ ਵਾਲਾ ਬੁੱਚ ਵਿੱਚ ਕਰਕੇ ਇੱਥੇ ਆਪਾਂ ਤਰਪਾਈ ਕਰ ਦਾਂਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਇਹ ਆਪਣੀ ਛੋਟੀ ਜਿਹੀ ਵੀਡੀਓ ਸੀ ਜੀ। ਜੇ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ, ਵੀਡੀਓ ਨੂੰ ਵੱਧ ਤੋਂ ਲਾਈਕ ਕਰੋ, ਸ਼ੇਅਰ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਸਾਡੀ ਵੀਡੀਓ ਕਿਸ ਤਰੀਕੇ ਨਾਲ ਲੱਗੀ ਤੇ ਤੁਸੀਂ ਹੋਰ ਕਿਸ ਸੂਟ ਦੇ ਰਿਲੇਟਡ ਕਿਸ ਚੀਜ਼ ਤੇ ਵੀਡੀਓ ਬਣਾਉਣਾ ਚਾਹੁੰਦੇ ਹੋ, ਅਸੀਂ ਤੁਹਾਡੀ ਉਹ ਵੀਡੀਓ ਜ਼ਰੂਰ ਬਣਾਵਾਂਗੇ। ਤੇ ਸੋ ਫਰੈਂਡਸ, ਮਿਲਦੇ ਨੈਕਸਟ ਵੀਡੀਓ ਵਿੱਚ। ਬਾਏ ਬਾਏ, ਰੱਬ ਰਾਖਾ।